ਸਤਿ ਸ਼੍ਰੀ ਅਕਾਲ ਜੀ। ਅਸੀਂ ਅਕਸਰ ਇਹ ਕਹਿੰਦੇ ਹੁੰਨੇ ਆ ਕਿ ਅ, ਸਾਡੇ ਮੁਲਕ ਦੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਕਾਨੂੰਨਾਂ ਦਾ ਦੁਰਉਪਯੋਗ ਕਰਦੇ ਨੇ, ਅ, ਕਾਨੂੰਨਾਂ ਨੂੰ ਗਲਤ ਤਰੀਕੇ ਨਾਲ ਵਰਤਦੇ ਨੇ ਔਰ ਅਜਿਹੀਆਂ ਬਹੁਤ ਸਾਰੀਆਂ ਉਦਾਹਰਨਾਂ ਸਾਡੇ ਸਾਹਮਣੇ ਆਂਦੀਆਂ ਵੀ ਰਹਿੰਦੀਆਂ ਨੇ। ਇੱਕ ਤਾਜ਼ਾ ਐਗਜ਼ਾਮਪਲ ਹੈ ਜਿਹੜੀ ਉਹ ਹਾਈ ਕੋਰਟ ਦੇ ਵਿੱਚ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸਾਹਮਣੇ ਆਈ ਤੇ ਉਸ ਤੋਂ ਬਾਅਦ ਜੋ ਹਾਈ ਕੋਰਟ ਨੇ ਫੈਸਲਾ ਸੁਣਾਇਆ, ਉਹ ਵੀ ਇੱਕ ਐਗਜ਼ਾਮਪਲ ਸੈੱਟ ਕਰ ਗਿਆ। ਦਰਅਸਲ ਮਾਮਲਾ ਹਰਿਆਣਾ ਦੇ ਝੱਜਰ ਦਾ। ਹਰਿਆਣਾ ਦੇ ਝੱਜਰ ਦੇ ਵਿੱਚ ਇੱਕ ਔਰਤ ਨੇ ਪੁਲਿਸ ਦੇ ਕੋਲੇ ਸ਼ਿਕਾਇਤ ਦਰਜ ਕਰਾਈ ਕਿ ਉਸ ਦੇ ਸੱਸ ਸਹੁਰਾ ਅ, ਉਸ ਦੇ ਨਾਲ ਮਾਰ ਕੁਟਾਈ ਕੀਤੀ ਹੈ ਸੱਸ ਸਹੁਰੇ ਨੇ। ਡੋਮੈਸਟਿਕ ਵਾਇਲੈਂਸ ਦਾ ਕੇਸ, ਯਾਨੀ ਕਿ ਘਰੇਲੂ ਹਿੰਸਾ ਦਾ ਕੇਸ ਹੈ ਜਿਹੜਾ, ਉਹ ਦਰਜ ਕਰਵਾਇਆ। ਉਸਨੇ ਇਹ ਐਲੀਗੇਸ਼ਨ ਲਗਾਇਆ ਕਿ ਉਹ ਆਪਣੇ ਪਤੀ ਦੇ ਨਾਲ ਵੱਖਰੇ ਰਹਿੰਦੀ ਹੈ, ਪਰ ਆਪਣੇ ਸੱਸ ਸਹੁਰੇ ਨੂੰ ਜਦੋਂ ਮਿਲਣ ਗਈ ਤਾਂ ਉਸ ਦੀ ਸੱਸ ਨੇ ਉਸ ਦੇ ਥੱਪੜ ਮਾਰੇ, ਉਸ ਨੂੰ ਵਾਲਾਂ ਤੋਂ ਫੜ ਕੇ ਘਰੋਂ ਬਾਹਰ ਕੱਢ ਦਿੱਤਾ ਤੇ ਉਸ ਦੇ ਸਹੁਰੇ ਨੇ ਡੰਡੇ ਦੇ ਨਾਲ ਉਸ ਦੀ ਮਾਰ ਕੁਟਾਈ ਕੀਤੀ। ਚਾਹੀਦਾ ਤਾਂ ਇਹ ਸੀ ਕਿ ਪੁਲਿਸ ਪੂਰੀ ਤਰ੍ਹਾਂ ਜਾਂਚ ਪਰਖਦੀ, ਉਸ ਤੋਂ ਬਾਅਦ ਐਫ ਆਈ ਆਰ ਦਰਜ ਕਰਦੀ, ਪਰ ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ। ਜਦੋਂ ਬਜ਼ੁਰਗ ਜੋੜੇ ਨੂੰ ਇਹ ਪਤਾ ਲੱਗਿਆ ਕਿ ਉਹਨਾਂ ਦੇ ਖਿਲਾਫ ਉਹਨਾਂ ਦੀ ਨੂੰਹ ਨੇ ਐਫ ਆਈ ਆਰ ਦਰਜ ਕਰਾ ਲਈ ਹੈ, ਤਾਂ ਉਹ ਉਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ। ਉਹਨਾਂ ਨੇ ਹਾਈ ਕੋਰਟ ਦੇ ਵਿੱਚ ਇਹ ਅਪੀਲ ਦਾਖਲ ਕੀਤੀ ਕਿ ਇਹ ਐਫ ਆਈ ਆਰ ਬਿਲਕੁਲ ਝੂਠੀ ਹੈ ਤੇ ਐਫ ਆਈ ਆਰ ਜਿਹੜੀ ਉਹ ਰੱਦ ਕੀਤੀ ਜਾਵੇ। ਇਸ ਐਫ ਆਈ ਆਰ ਨੂੰ ਰੱਦ ਕਰਨ ਦੇ ਪਿੱਛੇ ਜਿਹੜਾ ਲੌਜਿਕ ਉਸ ਸੱਸ ਸਹੁਰੇ ਨੇ ਦੱਸਿਆ, ਉਹ ਬਾਕਮਾਲ ਸੀਗਾ। ਉਹ ਸੁਣ ਕੇ ਤੁਸੀਂ ਹੈਰਾਨ ਵੀ ਰਹਿ ਜਾਓਗੇ। ਉਹਨਾਂ ਨੇ ਦੱਸਿਆ ਕਿ ਅਸੀਂ ਪੂਰੀ ਤਰ੍ਹਾਂ ਅਪਾਹਜ ਹਾਂ। ਜਿਹੜਾ ਸਹੁਰਾ ਹੈ ਉਹ ਬਿਨਾਂ ਵਿਸਾਖੀਆਂ ਤੋਂ ਚੱਲ ਨਹੀਂ ਸਕਦਾ, ਇੱਥੋਂ ਤੱਕ ਕਿ ਵਾਸ਼ਰੂਮ ਜਾਣ ਦੇ ਲਈ ਵੀ ਉਹਨੂੰ ਸਹਾਰੇ ਦੀ ਲੋੜ ਪੈਂਦੀ ਹੈ। ਜਿਹੜੀ ਸੱਸ ਹੈ ਉਹ ਵੀਲ ਚੇਅਰ ਤੇ ਹੈ, ਦੋਨੋਂ ਲਕਵੇ ਦੇ ਮਰੀਜ਼ ਨੇ, ਉਹ ਵੀਲ ਚੇਅਰ ਤੋਂ ਉੱਠ ਤੱਕ ਨਹੀਂ ਸਕਦੀ। ਸੋ ਉਸ ਇਸ ਕਰਕੇ ਇੰਨੇ ਬੁਰੇ ਹਾਲਾਤਾਂ ਦੇ ਵਿੱਚ ਉਹ ਰਹਿ ਰਹੇ ਨੇ ਤੇ ਮੁੰਡਾ ਉਹਨਾਂ ਦਾ ਇੱਕ ਸਾਲ ਹੋ ਗਿਆ ਉਹਨਾਂ ਤੋਂ ਵੱਖਰੇ ਰਹਿ ਰਿਹਾ। ਨੂੰਹ ਉਹਨਾਂ ਦੇ ਕੋਲ ਜਦੋਂ ਵਿਆਹ ਹੋਇਆ ਸੀ ਤਾਂ ਕੁਝ ਦਿਨ ਹੀ ਰਹੀ ਸੀ, ਉਸ ਤੋਂ ਬਾਅਦ ਇਹ ਚਲੀ ਗਈ ਔਰ ਇੱਕ ਸਾਲ ਬਾਅਦ ਐਫ ਆਈ ਆਰ ਦਰਜ ਕਰਾ ਰਹੀ ਹੈ, ਸਾਨੂੰ ਮਿਲਣ ਤੱਕ ਨਹੀਂ ਆਈ। ਸੋ ਇਹ ਲੌਜਿਕ ਉਹਨਾਂ ਨੇ ਕੋਰਟ ਦੇ ਸਾਹਮਣੇ ਰੱਖਿਆ। ਕੋਰਟ ਨੇ ਉਹਨਾਂ ਤੋਂ ਮੈਡੀਕਲ ਸਰਟੀਫਿਕੇਟ ਮੰਗਿਆ ਤਾਂ ਉਹਨਾਂ ਨੇ ਦਿਵਿਆਂਗ ਦਾ ਮੈਡੀਕਲ ਸਰਟੀਫਿਕੇਟ ਵੀ ਦਿਖਾਇਆ, ਜਿਸ ਦੇ ਵਿੱਚ ਇਹ ਪਾਇਆ ਗਿਆ ਕਿ ਹਾਂ, ਇਹ ਅ, ਜਿਹੜੇ ਨੇ ਦੋਨੋਂ ਦਿਵਿਆਂਗ ਨੇ, ਇਹ ਦੋਨੋਂ ਅਪਾਹਜ ਨੇ। ਇਹ ਜੋ ਐਲੀਗੇਸ਼ਨ ਲੱਗ ਰਹੇ ਨੇ, ਉਹ ਉਸ ਤਰ੍ਹਾਂ ਦੇ ਐਲੀਗੇਸ਼ਨ ਇਹਨਾਂ ਦੇ ਉੱਤੇ ਝੂਠੇ ਸਾਬਤ ਹੁੰਦੇ ਨੇ, ਕਿਉਂਕਿ ਇਹ ਕੁਝ ਇਦਾਂ ਦੀ ਕਾਰਵਾਈ ਨਹੀਂ ਕਰ ਸਕਦੇ। ਜਿਹੜੇ ਆਪਣੇ ਜੋਗੇ ਨਹੀਂ, ਉਹ ਮਾਰ ਕੁਟਾਈ ਕਿਸੇ ਦੀ ਕਿਵੇਂ ਕਰ ਸਕਦੇ ਨੇ? ਜਦੋਂ ਸਥਾਨਕ ਪੁਲਿਸ ਤੋਂ ਪੁੱਛਿਆ ਗਿਆ ਤਾਂ ਪੁਲਿਸ ਨੇ ਵੀ ਕਿਹਾ ਕਿ ਹਾਂਜੀ, ਅ, ਇਹ ਬਿਲਕੁਲ ਠੀਕ ਹੈ ਜੀ, ਇਹ ਦੋਵੇਂ ਅਪਾਹਜ ਨੇ। ਕੋਰਟ ਦੇ ਸਾਹਮਣੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਗਿਆ। ਕੋਰਟ ਨੇ ਅ, ਇਹ ਫੈਸਲਾ ਸੁਣਾਇਆ ਕਿ ਇਹਨਾਂ ਦੀ ਜਿਹੜੀ ਹਾਲਤ ਹੈ, ਜਿਹੜੀ ਸਥਿਤੀ ਹੈ, ਉਹ ਦੇਖ ਕੇ ਸਾਫ਼ ਲੱਗਦਾ ਹੈ ਕਿ ਇਹ ਐਫ ਆਈ ਆਰ ਜਿਹੜੀ ਹੈ ਝੂਠੀ ਦਰਜ ਕਰਾਈ ਗਈ ਹੈ। ਇਹ ਲੋਕ ਜਿਹੜੇ ਆਪਣੇ ਜੋਗੇ ਵੀ ਨਹੀਂ, ਆਪਣੇ ਰੋਜ਼ਮਰਰਾ ਦੇ ਕੰਮਾਂ ਜੋਗੇ ਵੀ ਨਹੀਂ, ਇਹ ਕਿਵੇਂ ਡੋਮੈਸਟਿਕ ਵਾਇਲੈਂਸ ਕਰ ਸਕਦੇ ਨੇ, ਘਰੇਲੂ ਹਿੰਸਾ ਕਰ ਸਕਦੇ ਨੇ, ਕਿਵੇਂ ਮਾਰ ਕੁਟਾਈ ਕਰ ਸਕਦੇ ਨੇ? ਅ, ਸੋ ਇਹ ਐਫ ਆਈ ਆਰ ਹੈ ਜਿਹੜੀ ਇਹ ਹੁਣੇ ਰੱਦ ਕੀਤੀ ਜਾਵੇ।
ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਕੋਰਟ ਨੇ ਇਹ ਵੀ ਫੈਸਲਾ ਸੁਣਾਇਆ ਕਿ ਅਜਿਹੇ ਮਾਮਲੇ ਦਿਨ ਬ ਦਿਨ ਵੱਧਦੇ ਜਾ ਰਹੇ ਨੇ, ਕਾਨੂੰਨਾਂ ਦਾ ਦੁਰਉਪਯੋਗ ਕੀਤਾ ਜਾਂਦਾ ਹੈ, ਲੋਕਾਂ ਨੂੰ ਹਰਾਸ ਕੀਤਾ ਜਾਂਦਾ ਹੈ, ਖਾਸ ਤੌਰ ਤੇ ਬਜ਼ੁਰਗਾਂ ਨੂੰ ਹਰਾਸ ਕੀਤਾ ਜਾਂਦਾ ਹੈ, ਮੁੰਡੇ ਵਾਲਿਆਂ ਨੂੰ ਹਰਾਸ ਕੀਤਾ ਜਾਂਦਾ ਹੈ ਕਈ ਕੇਸਿਸ ਦੇ ਵਿੱਚ। ਇਸ ਕਰਕੇ ਜਿਹੜੇ Genuine ਕੇਸ ਵੀ ਹੁੰਦੇ ਨੇ, ਜਿਹੜੇ ਸਹੀ ਕੇਸ ਵੀ ਹੁੰਦੇ ਨੇ, ਉਹਨਾਂ ਨੂੰ ਵੀ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਣ ਲੱਗ ਗਿਆ। ਸੋ ਇਸ ਕਰਕੇ ਅਦਾਲਤ ਨੇ ਇੱਕ ਲੱਖ ਰੁਪਏ ਦਾ ਜੁਰਮਾਨਾ ਉਸ ਨੂੰਹ ਨੂੰ ਲਗਾਇਆ ਉਸ ਔਰ ਇਹ ਆਰਡਰ ਕੀਤੇ ਕਿ ਪੰਜਾਹ ਹਜ਼ਾਰ ਰੁਪਈਆ ਸਹੁਰੇ ਨੂੰ ਤੇ ਪੰਜਾਹ ਹਜ਼ਾਰ ਰੁਪਇਆ ਸੱਸ ਨੂੰ ਜੁਰਮਾਨੇ ਵਜੋਂ ਅਦਾ ਕਰਨਾ। ਚਾਰ ਮਹੀਨੇ ਦੇ ਵਿੱਚ ਵਿੱਚ ਇਹ ਜੁਰਮਾਨਾ ਅਦਾ ਕਰਨਾ ਹੈ ਔਰ ਜੇ ਜੁਰਮਾਨਾ ਅਦਾ ਨਹੀਂ ਕੀਤਾ ਤਾਂ ਉੱਥੋਂ ਦੇ ਜ਼ਿਲ੍ਹਾ ਮੈਜਿਸਟ੍ਰੇਟ ਨੂੰ ਅਦਾਲਤ ਨੇ ਹੁਕਮ ਸੁਣਾਇਆ ਕਿ ਇਸ ਔਰਤ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸੋ ਹਾਈ ਕੋਰਟ ਨੇ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਕਿ ਜਿਹੜੇ ਕਾਨੂੰਨਾਂ ਦਾ ਦੁਰਉਪਯੋਗ ਕਰਦੇ ਨੇ, ਜਿਹੜੇ ਹਰਾਸ ਕਰਦੇ ਨੇ ਲੋਕਾਂ ਨੂੰ ਕਾਨੂੰਨ ਦੀਆਂ ਧਾਰਾਵਾਂ ਦੇ ਤਹਿਤ, ਸੋ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਸਾਡੇ ਮੁਲਕ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਗੱਲ ਕਰ ਲਓ, ਮੈਂ ਬੜੇ ਸਾਰੇ ਕਾਨੂੰਨੀ ਮਾਹਰਾਂ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਕਿ ਬਹੁਤ ਸਾਰੇ ਕੇਸਿਸ ਜਿਹੜੇ ਨੇ ਉਹ ਡਿਸਟ੍ਰਿਕਟ ਕੋਰਟ ਦੇ ਵਿੱਚ ਹੀ ਆਉਂਦੇ ਨੇ ਡੋਮੈਸਟਿਕ ਵਾਇਲੈਂਸ ਦੇ, ਜਿਨ੍ਹਾਂ ਦੇ ਵਿੱਚੋਂ ਲਗਭਗ ਪੰਜਾਹ ਤੋਂ ਸੱਠ ਫੀਸਦ ਕੇਸ ਨੇ ਜਿਹੜੇ ਉਹ ਫਰਜ਼ੀ ਹੁੰਦੇ ਨੇ, ਉਹ ਸਿਰਫ ਹਰਾਸਮੈਂਟ ਦੇ ਕੇਸ ਹੁੰਦੇ ਨੇ। ਉਹ ਇਸ ਕਰਕੇ ਹਰਾਸਮੈਂਟ ਕੀਤੀ ਜਾਂਦੀ ਹੈ ਤਾਂ ਜੋ ਦੋਵੇਂ ਪਰਿਵਾਰਾਂ ਦੇ ਵਿੱਚ ਕੋਈ ਸਮਝੌਤਾ ਹੋ ਜੇ ਜਾਂ ਪ੍ਰੈਸ਼ਰ ਬਿਲਡ ਅਪ ਕੀਤਾ ਜਾ ਸਕੇ ਕਿ ਦੇਖੋ ਮਾਮਲਾ ਰਫਾ ਦਫਾ ਕਰ ਦੋ, ਨਹੀਂ ਤਾਂ ਡੋਮੈਸਟਿਕ ਵਾਇਲੈਂਸ ਦਾ, ਘਰੇਲੂ ਹਿੰਸਾ ਦਾ ਜਿਹੜਾ ਉਹ ਪਰਚਾ ਕਰਾ ਲਿਆ ਜਾਏਗਾ। ਹੁੰਦਾ ਇਹ ਹੈ ਕਿ ਬੜੇ ਸੀਨੀਅਰ ਵਕੀਲ ਨੇ ਦੱਸਿਆ ਕਿ ਹੁੰਦਾ ਇਹ ਹੈ ਕਿ ਜਿਹੜੇ Genuine ਕੇਸ ਵੀ ਹੁੰਦੇ ਨੇ ਉਹ ਵੀ ਸ਼ੱਕ ਦੀ ਨਿਗਾਹ ਨਾਲ ਦੇਖੇ ਜਾਂਦੇ ਨੇ ਕਿ ਭਾਈ ਇਹ ਪੈਸੇ ਲੈਣ ਵਾਸਤੇ ਕਰ ਰਹੇ ਨੇ ਜਾਂ ਕੁਝ ਹੋਰ ਕਰ ਰਹੇ ਨੇ। ਸੋ ਜਿਹੜੇ ਲੋਕ ਜਾਣ ਬੁੱਝ ਕੇ ਫਸਾਣ ਦੇ ਚੱਕਰਾਂ ਦੇ ਵਿੱਚ, ਜਿਹੜੇ ਲੋਕ ਸਿਰਫ ਹਰਾਸ ਕਰਨ ਦੇ ਲਈ ਅਜਿਹੇ ਕੇਸਿਸ ਕਰਦੇ ਨੇ, ਉਹਨਾਂ ਦੇ ਲਈ ਇਹ ਹਾਈ ਕੋਰਟ ਨੇ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ। ਹਾਈ ਕੋਰਟ ਨੇ ਕੋਟ ਵੀ ਕੀਤਾ ਆਪਣੇ ਹੁਕਮਾਂ ਦੇ ਵਿੱਚ। ਇਹ ਫੈਸਲਾ ਉਹਨਾਂ ਸਾਰੇ ਲੋਕਾਂ ਦੀਆਂ ਕੰਨ ਅੱਖ ਖੋਲ੍ਹਦਾ ਜਿਹੜੇ ਨਜਾਇਜ਼ ਤਰੀਕੇ ਦੇ ਨਾਲ ਕਾਨੂੰਨਾਂ ਦੀ ਦੁਰਵਰਤੋਂ ਕਰਕੇ ਆਪਣੇ ਇਨ-ਲਾਜ਼ ਨੂੰ ਤੰਗ ਪਰੇਸ਼ਾਨ ਕਰਨਾ ਚਾਹੁੰਦੇ ਨੇ। ਸੋ ਬੜਾ ਸੋਚ ਸਮਝ ਕੇ ਅੱਗੇ ਤੋਂ ਇਹ ਕੰਮ ਕਰਿਓ। ਜੇ ਇਹ ਪ੍ਰੂਫ ਹੋ ਗਿਆ ਅਦਾਲਤ ਦੇ ਵਿੱਚ ਕਿ ਤੁਸੀਂ ਦੁਰਉਪਯੋਗ ਕੀਤਾ ਕਿਸੇ ਵੀ ਕਾਨੂੰਨ ਦਾ, ਤਾਂ ਤੁਹਾਡੇ ਖਿਲਾਫ ਇਸੇ ਤਰੀਕੇ ਨਾਲ ਕਾਰਵਾਈ ਹੋ ਸਕਦੀ ਹੈ ਜਿਵੇਂ ਇਸ ਔਰਤ ਦੇ ਖਿਲਾਫ ਹੋਈ ਹੈ। ਧੰਨਵਾਦ।